ਜਿਉਂ-ਜਿਉਂ ਚੋਣਾਂ ਦਾ ਟਾਈਮ ਨਜ਼ਦੀਕ ਆ ਰਿਹਾ, ਤਿਉਂ-ਤਿਉਂ ਪਾਰਟੀਆਂ ਆਪਣਾ ਵਿਸਤਾਰ ਅ, ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰ ਰਹੇ ਨੇ। ਇਸ ਦੇ ਤਹਿਤ ਹਲਕੇ ਪੋਏ ਦੇ ਵਿੱਚ ਅੱਜ ਕਾਂਗਰਸ ਪਾਰਟੀ ਦੀ ਇੱਕ ਅ, ਖਾਸ ਬੈਠਕ ਜਿਹੜੀ ਹੈ, ਖਾਸ ਮੀਟਿੰਗ ਜਿਹੜੀ ਹੈ, ਸਾਬਕਾ ਵਿਧਾਇਕ ਜੋਗਿੰਦਰਪਾਲ ਦੀ ਪ੍ਰਧਾਨਗੀ ਹੇਠ ਹੋਈ ਹੈ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਸੈਂਕੜਾ ਵਰਕਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਦਾ ਪੱਲਾ ਫੜਦੇ ਹੋਏ ਅ, ਜਿਹੜੇ ਨੇ ਨਜ਼ਰ ਆਏ ਨੇ, ਕਾਂਗਰਸ ਦੇ ਵਿੱਚ ਸ਼ਾਮਿਲ ਹੋਏ ਨੇ, ਜਿਨ੍ਹਾਂ ਨੂੰ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਅ, ਜਿਹੜਾ ਹੈ ਸਰੋਪਾ ਪਾ ਕੇ ਅ, ਸਨਮਾਨਿਤ ਕੀਤਾ ਹੈ ਤੇ ਉਹਨਾਂ ਦਾ ਸਵਾਗਤ ਕੀਤਾ ਹੈ। ਤੇ ਇਸ ਮੌਕੇ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਵਰਕਰ ਉਹਨਾਂ ਦੀ ਪਾਰਟੀ ਦੀ ਨੀਤੀਆਂ ਤੋਂ ਤੰਗ ਆ ਕੇ ਕਾਂਗਰਸ ਦੇ ਵਿੱਚ ਆਏ ਨੇ ਤੇ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਹੀ ਸੱਤਾ ਦੇ ਵਿੱਚ ਆਵੇਗੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਖਜ਼ਾਨ ਸਿੰਘ, ਪਿੰਡ ਬਸੀ ਪ੍ਰਹਿਲਾਦਪੁਰ ਤੋਂ। ਮੈਂ ਆਪਣੇ ਜਿਹੜੇ ਮੇਰੇ ਵੀਰ ਭਰਾ ਮਿੱਤਰ ਆ, ਇਹ ਆਮ ਆਦਮੀ ਪਾਰਟੀ ਦਾ ਸਾਥ ਦਿੰਦੇ ਸੀਗੇ ਪਹਿਲਾਂ, ਹੁਣ ਇਹ ਉਹਨਾਂ ਤੋਂ ਦੁਖੀ ਹੋ ਕੇ, ਕਈ ਕੰਮਾਂ ਤੋਂ ਦੁਖੀ ਹੋ ਕੇ ਮੇਰੇ ਕੋਲ ਆਏ ਸੀ। ਫਿਰ ਮੈਂ ਇਹਨਾਂ ਨੂੰ ਆਪਣੇ ਐਕਸ ਐਮ ਐਲ ਏ ਜੋਗਿੰਦਰਪਾਲ ਜੀ ਹੋਣਾਂ ਕੋਲ ਲੈ ਕੇ ਆਇਆ ਅਤੇ ਉਹਨਾਂ ਦੀ ਪਾਰਟੀ ਜੁਆਇਨ ਕਰਾਈ ਹੈ। ਸਾਨੂੰ ਬਹੁਤ ਵਧੀਆ ਮਿਲੇ, ਅਸੀਂ ਗੱਲਬਾਤ ਕੀਤੀ, ਸਾਨੂੰ ਬਹੁਤ ਚੰਗਾ ਲੱਗਾ ਜੀ। ਅਤੇ ਇਹ ਸਾਡੇ ਮੇਰੇ ਨਾਲ ਜਿਹੜੇ ਜੁਆਇਨ ਹੋਏ ਆ, ਇਹਨਾਂ ਨੂੰ ਵੀ ਬਹੁਤ ਵਧੀਆ ਲੱਗਾ ਸਰ ਹੁਣਾਂ ਨਾਲ ਗੱਲਾਂ ਬਾਤਾਂ ਕਰਕੇ, ਸਰ ਹੁਣਾਂ ਦੀਆਂ ਹੌਸਲਾ ਅਫਜ਼ਾਈ ਕਰਕੇ, ਅਤੇ ਇਸ ਕਰਕੇ ਇਹ ਵੀ ਅੱਗੇ ਤੋਂ ਪੂਰਾ ਜ਼ੋਰ ਲਾਉਣਗੇ ਪਾਰਟੀ ਨੂੰ ਜਿਤਾਉਣ ਵਾਸਤੇ। ਜੋ ਵੀ ਪਿੱਛੇ ਗਲਤੀਆਂ ਹੋ ਗਈਆਂ, ਇਹ ਗਲਤੀ ਨੂੰ ਠਹਿਰਾਉਣ ਲਈ, ਸਹੀ ਕਰਨ ਲਈ ਇਹ ਮੇਰੇ ਨਾਲ ਤੁਰ ਕੇ ਪਾਰਟੀ।
ਤੂੰ ਅੱਜ ਝਾੜੂ ਨੂੰ ਅਲਵਿਦਾ ਕਹਿ ਕੇ ਤੇ ਕਾਂਗਰਸ ਇਹਨਾਂ ਜੁਆਇਨ ਕੀਤੀ ਹੈ। ਮੇਰੇ ਵੱਲੋਂ ਮੇਰੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਇਹਨਾਂ ਦਾ welcome ਹੈ ਔਰ ਮੈਂ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਰਦਾ ਕਿ ਜਿਹੜਾ ਸਾਡਾ ਪਰਿਵਾਰ ਵਧੇ ਕਰਦਾ, ਇਹਨਾਂ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ, ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਔਰ ਪੰਜ ਸਾਲ ਕਦੇ ਨਹੀਂ ਹੋਏ, ਸਾਢੇ ਤਿੰਨ ਸਾਲ, ਪੌਣੇ ਚਾਰ ਸਾਲ ਹੋ ਗਏ, ਇਸ ਪਾਰਟੀ ਨੇ ਝੂਠ ਬੋਲ ਕੇ ਤੇ ਸੱਤਾ ਤੇ ਕਾਬਜ਼ ਹੋਏ। ਅੱਜ ਕੋਈ ਵੀ ਇਹਨਾਂ ਦਾ ਵਾਅਦਾ ਪੂਰਾ ਨਹੀਂ। ਜਿਸ ਤਰ੍ਹਾਂ ਲੇਡੀ ਨੂੰ ਕਿਹਾ ਵੀ ਹਜ਼ਾਰ ਰੁਪਏ ਦਿਆਂਗੇ, ਕੁਛ ਨਹੀਂ। ਅੱਜ ਨਵਾਂ ਸ਼ੋਸ਼ਾ ਉਡਾਤਾ ਤੇ ਸਰਪੰਚਾਂ ਨੂੰ ਦੋ ਹਜ਼ਾਰ ਰੁਪਏ ਦਿਆਂਗੇ ਮਹੀਨਾ। ਦੋ ਹਜ਼ਾਰ ਰੁਪਏ ਦੇ ਪਹਿਲਾਂ ਤੁਸੀਂ ਲੇਡੀ ਨੂੰ ਦੇ ਵੀ ਬੈਠੇ, ਤੇ ਦੋ ਹਜ਼ਾਰ ਤੁਸੀਂ ਕਿੱਥੋਂ ਦੇ ਦੇਣਾ? ਸਭ ਦੇ ਸਭ ਝੂਠ ਤੇ ਝੂਠ। ਭਗਵੰਤ ਮਾਨ ਰੋਜ਼ ਅਖਬਾਰ 'ਚ, ਟੀ ਵੀ 'ਚ ਉੱਥੇ ਆ ਰਿਹਾ, ਲੈਟਰ ਦੇ ਰਿਹਾ, ਜੁਆਇਨਿੰਗ ਲੈਟਰ, ਇਹ ਲਓ ਜੀ, ਇਹ ਲਓ। ਮੈਂ ਸਾਡਾ ਡਿਸਟ੍ਰਿਕਟ ਪਠਾਨਕੋਟ ਤਿੰਨ ਕੌਂਸਟੀਚੁਐਂਸੀ ਹੈ, ਕੋਈ ਇੱਕ ਬੰਦੇ ਦਾ ਅੰਕੜਾ ਦੇ ਦੇ ਵੀ ਇਹਨੂੰ ਅਸੀਂ ਇਹ ਮਹਿਕਮੇ 'ਚ ਲਵਾਇਆ? ਕੁਛ ਨਹੀਂ ਲੱਗਾ। ਜਦੋਂ ਪੈਪਸੀ ਫੈਕਟਰੀ ਦੀ ਕੋਈ ਕਰਵਾਉਂਦੇ ਆ, ਉਹਦਾ ਲੈਟਰ ਦੇ ਦਿੰਦੇ ਆ ਵੀ ਇਹ ਅਸੀਂ ਕਰਵਾਤਾ ਜੀ, ਉਹ ਕੋਈ ਸਰਕਾਰੀ ਨੌਕਰੀ ਥੋੜ੍ਹੀ ਹੋਈ। ਜਿਹੜੇ ਸਾਡੀਆਂ ਸ਼ੂਗਰ ਮਿਲ ਦੀਆਂ ਗੰਨੇ ਦੀਆਂ ਚਣੀਆਂ ਨੇ, ਉਹਨਾਂ ਵਿੱਚ ਤਾਂ ਬੰਦਾ ਨਹੀਂ ਰਖਵਾ ਸਕੇ। ਸਭ ਗੱਲ ਇਹ ਆ ਵੀ ਝੂਠ ਤੇ ਝੂਠ ਇਹਨਾਂ ਲੋਕਾਂ ਕੋਲ ਹੈ, ਬਦਲੇ ਦੀ ਭਾਵਨਾ ਨਾਲ ਕੰਮ ਕਰਦੇ ਆ। ਜਿਹੜੇ ਬੰਦੇ ਸੱਚਾਈ ਬੋਲਦੇ ਆ, ਜਿਹਨੇ ਸੱਚਾਈ ਬੋਲਣੀ ਹੈ ਤੇ ਉਹ ਕੜਵੀ ਹੋਣੀ ਹੈ। ਜਿੱਦਾਂ ਹੁਣ ਬਿਕਰਮਜੀਤ ਸਿੰਘ ਮਜੀਠੀਆ ਨੂੰ ਫੜ ਲਿਆ, ਉਹਦਾ ਕੀ ਕਸੂਰ ਹੈ? ਇੱਕੋ ਕਸੂਰ ਉਹਦਾ ਕਿ ਉਹ ਗੱਲ ਨੂੰ ਬਿਲਕੁਲ ਟੂ the point ਕੱਢ ਕੇ ਸਾਹਮਣੇ ਕਰ ਦਿੰਦਾ, ਉਹਦਾ ਉਹ ਕਸੂਰ ਹੈ। ਫਿਰ ਸਾਡੇ ਖਹਿਰਾ ਸਾਹਿਬ ਦਾ ਕੀ ਕਸੂਰ ਹੈ? ਉਹਦਾ ਵੀ ਇਹੀ ਕਸੂਰ ਹੈ ਕਿ ਉਹ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਕਰਕੇ ਦੱਸਦਾ ਵੀ ਆਹ ਦੇਖ ਲਓ ਕੀ ਹੈ। ਸੋ ਮੇਰੇ ਕਹਿਣ ਦਾ ਭਾਵ ਇਹ ਆ, ਮੇਰਾ ਹੀ ਝੂਠ ਹੈ ਇਹਨਾਂ ਕੋਲ, ਤੇ ਮੇਰੀ ਲੋਕਾਂ ਅੱਗੇ ਅਪੀਲ ਹੈ, ਜਿਹਨੂੰ ਮਰਜ਼ੀ ਵੋਟ ਪਾਓ, ਲੇਕਿਨ ਇਹ ਝਾੜੂ ਵੱਲ ਤਾਂ ਲਾਗੇ ਨਹੀਂ ਨਾ ਲੱਗਣ ਦਿਓ। ਰਾਜ ਦੇ ਬੇਸ਼ੱਕ ਜਿਹੜਾ ਬਣਦਾ ਉਹ ਬਣਦਾ ਕਾਂਗਰਸ ਪਾਰਟੀ ਦਾ। ਜਦੋਂ ਜਦੋਂ ਦੇਸ਼ ਦੇ ਵਿੱਚ ਕਾਂਗਰਸ ਆਈ, ਜਦੋਂ ਜਦੋਂ ਸੂਬੇ ਦੇ ਵਿੱਚ ਕਾਂਗਰਸ ਆਈ, ਸ਼ਾਂਤੀ ਔਰ ਤਰੱਕੀ ਹੋਈ। ਇਸ ਕਰਕੇ ਮੇਰੀ ਸਾਰੇ ਲੋਕਾਂ ਅੱਗੇ ਬੇਨਤੀ ਹੈ, ਭੈਣ ਭਰਾਵਾਂ ਅੱਗੇ, ਤਗੜੇ ਹੋ ਕੇ ਜਿਹੜੇ ਸਤਾਈ ਤੇ ਇਲੈਕਸ਼ਨ ਆਉਣੇ ਆ, ਇਹ ਕਾਂਗਰਸ ਪਾਰਟੀ ਨੂੰ ਪੂਰਨ ਬਹੁਮਤ ਨਾਲ ਜਿਤਾਓ। ਜੈ ਹਿੰਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।